ਹੁਣ ਤਾਂ ਤੁਸੀਂ ਹੱਦੇ ਕਰਤੀ, ਆਪਣੇ ਪਿਓ ਬਰਾਬਰ ਬੰਦਿਆਂ ਨੂੰ ਕੁੱਤੇ ਕਹਿ ਕੇ ਪੁਕਾਰਿਆ ਗਿਆ। ਪਹਿਲਾਂ ਵੀ ਇੱਕ ਵਾਰੀ ਤੁਹਾਡੇ ਘਰ ਵਾਲੇ ਨੇ ਕਿਹਾ ਸੀ ਕਿ ਆਪੇ ਕੁੱਤੇ ਪੂੰਛ ਮਾਰਦੇ ਆ ਜਾਣਗੇ। ਉਲਟਾ ਤੁਹਾਡਾ ਪੀਏ ਸਭ ਤੋਂ ਬੇਕਾਰ। ਜਦ ਸਾਨੂੰ ਇਸ ਚੀਜ਼ ਦਾ ਉਸ ਟਾਈਮ ਪਤਾ ਲੱਗ ਜਾਂਦਾ, ਤੁਹਾਡੀ ਜਿੱਤੇ ਨਹੀਂ ਹੋਣੀ ਸੀ। ਵਿਕਾਸ ਦੀ ਗੱਲ ਲੈ ਲਓ, ਤੁਸੀਂ ਇੱਕ ਨਲਾਸ ਦਾ ਪੁਲ ਬਣਾ ਕੇ ਵਿਕਾਸ ਸਮਝ ਰਹੇ ਹੋ? ਪਿੰਡਾਂ 'ਚ ਤਾਂ ਜਾ ਕੇ ਦੇਖੋ ਕੀ ਵਿਕਾਸ ਕਰਿਆ ਤੁਸੀਂ। ਤੁਸੀਂ ਕਹਿੰਦੇ ਹੋ ਪਬਲਿਕ ਮੇਰੇ ਨਾਲ ਆ, ਤੁਸੀਂ ਪਿੰਡਾਂ 'ਚ ਜਾ ਕੇ ਤਾਂ ਦੇਖੋ ਅੱਜ ਤੁਹਾਡੇ ਐਮ ਐਲ ਏ ਦਾ ਕੀ ਹਾਲ ਹੋ ਰਿਹਾ। ਮੈਂ ਵੀ ਬੜੀ ਨੌਕਰੀ ਕਰੀ, ਮੰਤਰੀਆਂ ਨਾਲ ਰਿਹਾ, ਐਮ ਐਲ ਏ ਵੀ ਦੇਖੇ ਆ, ਸਾਰਾ ਕੁਝ ਦੇਖਿਆ। ਮੈਂ ਪਹਿਲੀ ਵਾਰ ਐਸੇ ਐਮ ਐਲ ਏ ਸਾਹਿਬ ਦੇਖ ਰਿਹਾ ਜਿਨ੍ਹਾਂ ਦੀ ਵੇ ਆਫ ਟਾਕਿੰਗ ਇਸ ਤਰ੍ਹਾਂ ਦੀ ਹੈ। ਪਬਲਿਕ ਹੀ ਸਾਰਾ ਕੁਝ ਹੁੰਦੀ ਹੈ। ਅਗਰ ਪਬਲਿਕ ਤੁਹਾਨੂੰ ਸਿਰ ਤੇ ਚੜਾਉਣਾ ਜਾਣਦੀ ਹੈ ਤਾਂ ਤੁਸੀਂ ਗੇਰਨਾ ਵੀ ਜਾਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਐਮ ਐਲ ਏ ਰਾਜਪੁਰਾ ਦਾ ਡਿਸਪਿਊਟ ਚੱਲ ਰਿਹਾ ਕਿ ਮੈਂ ਬਹੁਤ ਚੰਗੇ ਕੰਮ ਕਰਨੀ ਹੈ, ਪਬਲਿਕ ਮੇਰੇ ਤੋਂ ਖੁਸ਼ ਹੈ। ਨਾ ਤੁਹਾਡੇ ਕੰਮ ਚੰਗੇ, ਨਾ ਤੁਹਾਡੇ ਪਬਲਿਕ ਖੁਸ਼। ਹੁਣ ਤਾਂ ਤੁਸੀਂ ਹੱਦੇ ਕਰਤੀ, ਆਪਣੇ ਪਿਓ ਬਰਾਬਰ ਬੰਦਿਆਂ ਨੂੰ ਕੁੱਤੇ ਕਹਿ ਕੇ ਪੁਕਾਰਿਆ ਗਿਆ ਕਿ ਹਾਥੀ ਚੱਲਦਾ ਕੁੱਤੇ ਭੌਂਕਦੇ ਆ। ਮੈਡਮ, ਇਹ ਕੋਈ ਗੱਲ ਨਹੀਂ ਹੈ। ਐਮ ਐਲ ਏ ਸਾਹਿਬ, ਸਤਿਕਾਰ ਕਰਨਾ ਸਿੱਖੋ। ਪਹਿਲਾਂ ਵੀ ਇੱਕ ਵਾਰੀ ਤੁਹਾਡੇ ਘਰ ਵਾਲੇ ਨੇ ਕਿਹਾ ਸੀ ਕਿ ਆਪੇ ਕੁੱਤੇ ਪੂੰਛ ਮਾਰਦੇ ਆ ਜਾਣਗੇ। ਇਸਕਾ ਮਤਲਬ ਤੁਸੀਂ ਪਬਲਿਕ ਨੂੰ ਕੁੱਤੇ ਸਮਝ ਰਹੇ ਹੈ। ਬਹੁਤ ਨਿੰਦਣਯੋਗ ਤੁਹਾਡੀਆਂ ਗੱਲਾਂ, ਸਾਡੇ ਕੋਲ ਸ਼ਬਦ ਨਹੀਂ ਹੈ ਨਿੰਦਣ ਜੋਗੇ। ਅਤੇ ਦੂਜਾ ਤੁਸੀਂ ਕਿਹਾ ਵੀ ਇਹਨਾਂ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ। ਕਾਂਗਰਸ ਵਾਲੇ ਵੋਟਾਂ ਜਿਹਨੇ ਕਾਂਗਰਸ ਨੂੰ ਪਾਈਆਂ ਉਹ ਤਾਂ ਤੁਸੀਂ ਲੈ ਲਏ, ਤੁਹਾਡੇ ਕੋਲ ਹੈ ਕਾਂਗਰਸ ਵਾਲੇ ਬੰਦੇ। ਇਹਨਾਂ ਨੇ ਬੰਦਿਆਂ ਨੇ ਦਿਨ ਰਾਤ ਇੱਕ ਕਰਕੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਕਹਿੰਦੇ ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ। ਬੜੀ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ ਕਿ ਤੁਸੀਂ ਇੰਨਾ ਸਾਡੇ 'ਤੇ ਵਿਰੋਧ ਦੂਸ਼ਣ ਲਾ ਰਹੇ ਹੈ। ਅਤੇ ਫਿਰ ਵਿਕਾਸ ਦੀ ਗੱਲ ਲੈ ਲਓ, ਤੁਸੀਂ ਇੱਕ ਨਲਾਸ ਦਾ ਪੁਲ ਬਣਾ ਕੇ ਵਿਕਾਸ ਸਮਝ ਰਹੇ ਹੋ? ਪਿੰਡਾਂ 'ਚ ਤਾਂ ਜਾ ਕੇ ਦੇਖੋ ਕੀ ਵਿਕਾਸ ਕਰਿਆ ਤੁਸੀਂ। ਤੁਸੀਂ ਕਹਿੰਦੇ ਹੋ ਪਬਲਿਕ ਮੇਰੇ ਨਾਲ ਆ, ਤੁਸੀਂ ਪਿੰਡਾਂ 'ਚ ਜਾ ਕੇ ਤਾਂ ਦੇਖੋ ਅੱਜ ਤੁਹਾਡੇ ਐਮ ਐਲ ਏ ਦਾ ਕੀ ਹਾਲ ਹੋ ਰਿਹਾ। ਪਿੰਡ ਤੁਹਾਡੇ ਸੀ ਐਮ ਦੇ ਸਾਹਿਬ ਦੇ ਪਿੰਡ ਦੇ ਛਾਜਲੀ ਪਿੰਡ 'ਚ ਕੀ ਹੋਇਆ। ਜੇਕਰ ਤੁਹਾਡੇ ਕੰਮ ਚੰਗੇ ਹੁੰਦੇ, ਤੁਹਾਡੀਆਂ ਬੋਲਬਾਣੀਆਂ ਚੰਗੀਆਂ ਹੁੰਦੀਆਂ, ਅੱਜ ਤੁਹਾਨੂੰ ਪਿੰਡਾਂ 'ਚ ਇਹ ਕੁਛ ਨਾ ਦੇਖਣਾ ਹੁੰਦਾ। ਹੁਣ ਵੀ ਮੌਕਾ ਹੈ, ਸਮਝ ਜਾਓ, ਪਰ ਤੁਸੀਂ ਸਮਝ ਨਹੀਂ ਸਕਦੇ ਕਿਉਂਕਿ ਤੁਹਾਡੇ ਅੰਦਰ ਹੰਕਾਰ ਆ ਗਿਆ।
ਜਾ ਕੇ ਮਿਲੇਗਾ।
ਜਿਹੜੇ ਬੰਦੇ ਤੁਹਾਡੇ ਅਗੇਂਸਟ ਐਮ ਐਲ ਏ ਦੀ ਟਿਕਟ ਮੰਗਣੀ ਚਾਹੁੰਦੇ ਹੈ, ਅੱਜ ਆਮ ਪਬਲਿਕ ਕਹਿੰਦੀ ਹੈ ਕਿ ਅਗਰ ਉਹਨਾਂ ਨੂੰ ਟਿਕਟ ਦਿਆ ਜਾਂਦਾ ਤਾਂ ਸਾਨੂੰ ਬਹੁਤ ਚੰਗਾ ਹੋਣਾ ਸੀ, ਕਿਉਂਕਿ ਸਾਡੇ ਲੋਕਲ ਤਾਂ ਸੀ।
ਜਾਂ ਮਿਲੇਗਾ ਜਾਂ ਪਾਪਾ ਕੋਲ ਬੱਚਾ ਪਾਪਾ ਕੋਲ ਮਿਲੇਗਾ।
ਤੁਸੀਂ ਬਾਹਰਲੇ ਬੰਦੇ ਆ, ਦਿੱਲੀ ਦੇ ਤੁਸੀਂ ਰਹਿਣ ਵਾਲੇ ਆ, ਦਿੱਲੀ ਤੁਸੀਂ ਚਲੇ ਜਾਣਾ ਹੈ, ਸਾਡਾ ਕਿਆ ਸਵਾਰਿਆ ਜੀ ਉਰੇ। ਉਲਟਾ ਤੁਸੀਂ ਸਾਡੇ ਜਿਹੜੇ ਲੀਡਰ ਹੈ ਉਹ ਸਤਿਕਾਰਯੋਗ ਹੈ, ਕੈਪਟਨ ਸ਼ੇਰ ਸਿੰਘ ਹੈ, ਸਾਹਿਬ ਬੰਤ ਸਿੰਘ ਹੈ, ਉਹ ਬਜ਼ੁਰਗ ਬੰਦੇ ਹੈ, ਉਹਨਾਂ ਨੂੰ ਤੁਸੀਂ ਕੁੱਤੇ ਕਹੀ ਜਾ ਰਹੇ ਹੈ, ਕੁੱਤੇ ਭੌਂਕਦੇ ਹਾਥੀ ਲੰਘਦੇ ਹੈ। ਇਹ ਹਾਥੀਆਂ ਵਾਲੀ ਕੁੱਤਿਆਂ ਵਾਲੀ ਗੱਲ ਹੋ ਗਈ। ਕਮ ਸੇ ਕਮ ਕੁਛ ਤਾਂ ਖਿਆਲ ਕਰੋ, ਉਮਰ ਦੇ ਲਿਹਾਜ਼ ਨਾਲ ਤਾਂ ਉਹਨਾਂ ਦਾ ਖਿਆਲ ਕਰ ਲੈਣਾ ਸੀ। ਫਿਰ ਤੁਸੀਂ ਵੀਡੀਓ ਪਾ ਰਹੇ ਹੈ। ਫਿਰ ਅੱਜ ਤੁਹਾਡਾ ਅੱਜ ਤੁਸੀਂ ਕੀ ਕਰ ਰਹੇ ਹੋ? ਮੰਡੀ 'ਚ ਤੁਸੀਂ ਪ੍ਰਧਾਨ ਨਾਲ, ਚੇਅਰਮੈਨ ਨਾਲ ਲੜਾਤਾ, ਫਿਰ ਤੁਸੀਂ ਸੁਲ੍ਹਾ ਕਰਾਉਣ ਚਲੇ ਗਏ। ਕਰ ਕੀ ਰਹੇ ਹੋ? ਪਹਿਲੀ ਵਾਰੀ ਜ਼ਿੰਦਗੀ 'ਚ ਮੈਂ ਵੀ ਬੜੀ ਨੌਕਰੀ ਕਰੀ, ਮੰਤਰੀਆਂ ਨਾਲ ਰਿਹਾ, ਐਮ ਐਲ ਏ ਵੀ ਦੇਖੇ ਆ, ਸਾਰਾ ਕੁਝ ਦੇਖਿਆ। ਮੈਂ ਪਹਿਲੀ ਵਾਰ ਐਸੇ ਐਮ ਐਲ ਏ ਸਾਹਿਬ ਦੇਖ ਰਿਹਾ ਜਿਨ੍ਹਾਂ ਦੀ ਵੇ ਆਫ ਟਾਕਿੰਗ ਇਸ ਤਰ੍ਹਾਂ ਦੀ ਹੈ। ਕੀ ਗੁਨਾਹ ਕਰਤਾ ਅਸੀਂ ਤੁਹਾਨੂੰ ਵੋਟਾਂ ਪਾਤੀਆਂ? ਇਹ ਗੁਨਾਹ ਹੀ ਹੋ ਗਿਆ ਸਾਡੇ ਤੋਂ। ਅਗਰ ਅਸੀਂ ਉਸ ਟਾਈਮ ਤੁਹਾਨੂੰ ਪਾਰਟੀ ਨੂੰ ਵੋਟ ਪਈ ਹੈ, ਤੁਹਾਨੂੰ ਵੋਟ ਨਹੀਂ ਪਈ। ਇਹ ਭੁਲੇਖਾ ਕੱਢ ਦਿਓ ਦਿਮਾਗ 'ਚੋਂ, ਤੁਹਾਨੂੰ ਵੋਟ ਨਹੀਂ ਪਈ, ਇਹ ਵੋਟ ਪਈ ਹੈ ਤਾਂ ਪਾਰਟੀ ਨੂੰ ਪਈ ਹੈ। ਉਦੋਂ ਲੋਕਾਂ ਦੇ ਸਿਰ 'ਤੇ ਭੂਸ ਮਾਰ ਸੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਤੁਸੀਂ ਅੱਜ ਖੜੀ ਹੋ ਕੇ ਦੇਖ ਲਓ, ਤੁਹਾਨੂੰ ਦਸ ਸੀਟਾਂ ਵੀ ਆ ਜਾਣ, ਦਸ ਮਤਲਬ ਕਿ ਵੋਟਾਂ ਵੀ ਪੈ ਜਾਣ। ਤਾਂ ਕੁਛ ਤੇ ਕੁਛ ਐਮ ਐਲ ਏ ਸਾਹਿਬ ਦੇਖੋ, ਬੰਦਿਆਂ ਕੋਲ ਦੇਖੋ ਕਿ ਜਿਹੜੇ ਬੰਦਿਆਂ ਨੂੰ ਤੁਸੀਂ ਉਲਟਾ ਸਿੱਧਾ ਬੋਲ ਰਹੇ, ਉਹਨਾਂ ਦੀ ਉਮਰ ਦੇਖੋ ਔਰ ਆਪਣੀ ਉਮਰ ਦੇਖੋ ਔਰ ਪਾਰਟੀ ਵਾਸਤੇ ਦੇਖੋ। ਅਗਰ ਤੁਹਾਨੂੰ ਸਤਿਕਾਰ ਦੇਣਾ ਸੀ ਪਾਰਟੀ ਨੇ, ਤੁਹਾਨੂੰ ਮਿਨਿਸਟਰ ਬਣਾਉਣਾ ਸੀ, ਮਿਨਿਸਟਰ ਕਿਉਂ ਨਹੀਂ ਬਣੇ? ਤੁਹਾਡੀ ਇਹ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਕਰਕੇ। ਜੇ ਤੁਸੀਂ ਲੋਕਾਂ ਨਾਲ ਮਿਲਦੇ, ਆਪਣੇ ਵਰਕਰਾਂ ਨਾਲ ਮਿਲਦੇ, ਰਲ ਕੇ ਚੱਲਦੇ, ਤਾਂ ਤੁਹਾਨੂੰ ਮੰਤਰੀ ਬਣਨਾ ਹੰਡਰਡ ਪਰਸੈਂਟ ਸ਼ੋਰ ਸੀ। ਤੁਹਾਨੂੰ ਕਿਉਂ ਨਹੀਂ ਮੰਤਰੀ ਬਣਾਇਆ? ਇਸੇ ਕਰਕੇ, ਲੋਕਾਂ ਦੀਆਂ ਸ਼ਿਕਾਇਤਾਂ ਕਰਕੇ। ਹੁਣ ਫਿਰ ਤੁਸੀਂ ਆਪਣੀ ਐਮ ਐਲ ਏ ਸ਼ਿਪ ਵੀ ਬਣਾਉਣਾ ਚਾਹੁੰਦੇ ਹੋ? ਐ ਨਾ ਕਰੋ, ਕਮ ਸੇ ਕਮ ਕੁਛ ਤਾਂ ਲੋਕਾਂ ਦਾ ਧਿਆਨ ਰੱਖੋ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਐਡੇ ਬੜੇ ਉੱਚੇ ਅਹੁਦੇ 'ਤੇ ਚੜ੍ਹਾਇਆ, ਉਹ ਅਹੁਦੇ ਤੋਂ ਗੇਰਨਾ ਵੀ ਜਾਣਦੇ ਆ। ਇਹ ਨਾ ਤੁਸੀਂ ਸਮਝੋ ਚਾਰ ਬੰਦੇ ਕਾਂਗਰਸ ਦੇ ਚਮਚੇ ਲੈ ਕੇ ਤੁਸੀਂ ਲੋਕਾਂ ਦੇ ਹਾਵੀ ਹੋਣਾ ਚਾਹੁੰਦੇ ਹੋ। ਇਸ ਤਰ੍ਹਾਂ ਹਾਵੀ ਨਹੀਂ ਹੋਇਆ ਜਾਂਦਾ ਐਮ ਐਲ ਏ ਸਾਹਿਬ। ਪਬਲਿਕ ਹੀ ਸਾਰਾ ਕੁਛ ਹੁੰਦੀ ਹੈ। ਅਗਰ ਪਬਲਿਕ ਤੁਹਾਨੂੰ ਸਿਰ 'ਤੇ ਚੜ੍ਹਾਉਣਾ ਜਾਣਦੀ ਹੈ ਤਾਂ ਸਿਰ ਗੇਰਨਾ ਵੀ ਜਾਣਦੀ ਹੈ। ਤੁਸੀਂ ਕਿਸੇ ਪਿੰਡ 'ਚ ਜਾ ਚਲੇ ਜਾਓ, ਰਵਾਇਤੀ ਜਿਹੜੇ ਲੀਡਰ ਹੁੰਦੇ ਸੀ, ਉਹਨਾਂ ਨੇ ਜਿਹੜੇ ਪਿੰਡ 'ਚ ਜਾਣਾ, ਉਹਨਾਂ ਨਾਲ ਪੰਦਰਾਂ ਵੀਹ ਬੰਦੇ ਹੁੰਦੇ ਸੀ। ਤੁਹਾਡੇ ਨਾਲ ਕੌਣ ਹੁੰਦਾ ਜੀ? ਇੱਕ ਬੰਦਾ ਨਹੀਂ ਤੁਹਾਡੇ ਨਾਲ ਹੁੰਦਾ, ਨਾ ਤੁਸੀਂ ਕਿਸੇ ਪਿੰਡ 'ਚ ਜਾਂਦੇ ਹੋ। ਫਿਰ ਤੁਸੀਂ ਵੋਟਾਂ ਕਿਹੜੇ ਆਧਾਰ 'ਤੇ ਮੰਗ ਰਹੇ ਹੋ? ਮੈਨੂੰ ਤਾਂ ਇਸ ਚੀਜ਼ ਦੀ ਸਮਝ ਨਹੀਂ ਆ ਰਹੀ। ਉਲਟਾ ਤੁਹਾਡਾ ਪੀਏ ਸਭ ਤੋਂ ਬੇਕਾਰ। ਜਦ ਸਾਨੂੰ ਇਸ ਚੀਜ਼ ਦਾ ਉਸ ਟਾਈਮ ਪਤਾ ਲੱਗ ਜਾਂਦਾ, ਤੁਹਾਡੀ ਜਿੱਤੇ ਨਹੀਂ ਹੋਣੀ ਸੀ, ਹੰਡਰਡ ਪਰਸੈਂਟ ਤੁਸੀਂ ਹਾਰ ਜਾਣਾ ਸੀ, ਪਰ ਅਸੀਂ ਫੇਰ ਵੀ ਅਵਾਇਡ ਕਰਿਆ। ਪੀਏ ਨੇ ਤੇਰੇ ਨੇ ਵੋਟਾਂ ਤੋਂ ਪਹਿਲਾਂ ਗਾਲਾਂ ਕੱਢੀਆਂ, ਅਸੀਂ ਉਹ ਵੀ ਸਹਿਆ ਵੀ ਚੱਲ ਕੋਈ ਗੱਲ ਨਹੀਂ। ਅੱਜ ਫੇਰ ਤੁਸੀਂ ਉਹਦੇ ਰਾਹ 'ਤੇ ਆ ਗਏ। ਹੁਣ ਮਿਹਰਬਾਨੀ ਕਰਕੇ ਕੁਛ ਆਪਣੀ ਅਕਲ ਨੂੰ ਹੱਥ ਮਾਰੋ, ਅਕਲ ਨੂੰ। ਜਿਹੜੇ ਬਜ਼ੁਰਗਾਂ ਦਾ ਤੁਸੀਂ ਇਹ ਕਰਿਆ ਨਾ, ਨਿਰਾਦਰ ਕਰਿਆ, ਇਹ ਤੁਹਾਡੇ ਅੱਗੇ ਆ ਜਾਣਾ। ਸੋ ਮੈਂ ਇਸ ਤੋਂ ਜ਼ਿਆਦਾ ਨਹੀਂ ਤੁਹਾਨੂੰ ਕਹਿ ਸਕਦਾ। ਮੈਂ ਇਹੀ ਕਹਾਂਗਾ ਕਿ ਜਿਹੜੀ ਪਬਲਿਕ ਨੇ ਤੁਹਾਨੂੰ ਸਿਰ 'ਤੇ ਬਿਠਾਇਆ, ਉਸ ਪਬਲਿਕ ਦੀ ਇੱਜ਼ਤ ਕਰੋ, ਵਰਕਰਾਂ ਦੀ ਇੱਜ਼ਤ ਕਰੋ। ਜਿਹੜੇ ਤੁਸੀਂ ਕਹਿਣਾ ਕਿ ਮੇਰੇ ਬਲਾਕ ਪ੍ਰਧਾਨ ਮੇਰੀ ਸਿਫਤ ਕਰਨੇ ਜਾਂ ਮੇਰੀ ਗੌਰਮੈਂਟ ਨੂੰ ਲਿਖेंगे, ਉਹ ਬਲਾਕ ਪ੍ਰਧਾਨ ਤਾਂ ਤੁਹਾਡੇ ਬਣਾਏ ਦੇ ਹੈ, ਪਾਰਟੀ ਦੇ ਨਹੀਂ ਹੈ। ਉਹ ਪਾਰਟੀ ਦਾ ਬਲਾਕ ਪ੍ਰਧਾਨ ਇੱਕ ਵੀ ਤੁਹਾਡੇ ਨਾਲ ਨਹੀਂ ਹੈ, ਸਾਰੇ ਵਰਖਲਾਫ ਹੈ, ਸਿਰਫ ਤੁਹਾਡੇ ਚਮਚੇ ਆ ਚਾਰ। ਜਿਹੜਾ ਲਾਲਾ ਖਲੌਰੀਆ ਚਾਰ ਦਿਨ ਪਹਿਲੇ ਆਇਆ ਪਾਰਟੀ, ਉਹ ਤੁਸੀਂ ਬਲਾਕ ਪ੍ਰਧਾਨ ਬਣਾਇਆ ਵਾ। ਕਾਂਗਰਸ ਦਾ ਸ਼ਰੇਆਮ ਉਹਨੇ ਕਾਂਗਰਸ ਨੂੰ ਵੋਟਾਂ ਪਾਈਆਂ। ਭਜਨ ਲਾਲ ਲੈ ਲਓ ਬਨੂੜ ਦਾ, ਉਹ ਸ਼ਰੇਆਮ ਕਾਂਗਰਸ ਨੂੰ ਵੋਟ ਪਾ ਕੇ ਆਇਆ। ਤੁਸੀਂ ਕਿਹੜੀ ਗੱਲਾਂ ਕਰ ਰਹੇ ਹੋ ਕਿ ਉਹ ਕਾਂਗਰਸ ਨੂੰ ਵੋਟਾਂ ਪਾਈਆਂ ਇਹਨਾਂ ਨੇ? ਤੁਸੀਂ ਆਪਣੀ ਪੀੜ੍ਹੀ ਥੱਲੇ ਦਾ ਸੋਟਾ ਫੇਰੋ ਕਿ ਤੁਸੀਂ ਕੀ ਕਰ ਰਹੇ ਹੋ। ਤੁਸੀਂ ਸਾਰੇ ਕਾਂਗਰਸੀ ਲੈ ਲਏ, ਆਮ ਆਦਮੀ ਪਾਰਟੀ ਦਾ ਤੁਹਾਨੂੰ ਬੰਦੇ ਨਹੀਂ ਕੋਈ ਮਿਲਿਆ, ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਦੂਸ਼ਣ ਲਾ ਰਹੇ ਹੋ।
ਇਹ ਹੈ ਜੀ, ਉਹ ਹੈ ਜੀ। ਸੋ ਮੈਡਮ ਜੀ, ਐਮਐਲਏ ਸਾਹਿਬ, ਮਿਹਰਬਾਨੀ ਕਰਕੇ ਕੁਛ ਅਕਲ ਨੂੰ ਹੱਥ ਮਾਰੋ, ਸੋਚ ਸਮਝ ਕੇ ਵੀਡੀਓ ਪਾਓ ਜਿਹੜੀ ਪਾਉਂਦੇ ਹੋ। ਹਾਥੀ ਚੱਲਦਾ ਰਾਹ ਕੁੱਤੇ ਭੌਂਕ, इसका मतलब ਅਸੀਂ ਕੁੱਤੇ हैं ਸਾਰੇ, ਸਾਰੀ ਕੰਸਟੀਚੁਐਂਸੀ ਕੁੱਤੇ ਹੋ ਗਈ। ਬੜੇ ਅਫਸੋਸ ਕੀ ਗੱਲ ਹੈ ਐਮਐਲਏ ਸਾਹਿਬ। ਤਾਂ ਇਸ ਤੋਂ ਬਾਅਦ ਤਾਂ ਮੈਂ ਕੁਛ ਨਹੀਂ ਕਹਿ ਸਕਦਾ, ਇੰਨਾ ਹੀ ਹੈ ਕਿ ਅਕਲ ਨੂੰ ਹੱਥ ਮਾਰੋ ਬਸ। ਧੰਨਵਾਦ ਜੀ।